ਪ੍ਰਧਾਨ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਕੀ ਆਪਾਂ ਜਿਹੜੇ ਮੋਰਚੇ ਦੇ ਪ੍ਰਬੰਧ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਸੰਘਰਸ਼ ਆ ਤੁਹਾਡਾ?
ਆ ਜਦੋਂ ਵੇਖੋ, ਸਭ ਤੋਂ ਪਹਿਲਾਂ ਜਦੋਂ ਮੋਰਚੇ ਲੱਗਦੇ ਨੇ, ਇਹ ਅਕਾਲ ਪੁਰਖ ਦੀ ਆਗਿਆ ਦੇ ਨਾਲ ਹੀ ਮੋਰਚੇ ਲੱਗਦੇ ਨੇ। ਜੇ ਅਸੀਂ ਪਛਾਣ ਨੂੰ ਜਾਂਦੇ ਤਾਂ ਅਸੀਂ ਵੀ ਕਿਸੇ ਟਾਈਮ ਤੇ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਹਿੱਸੇਦਾਰ ਸਾਂ। ਮਾਲਕ ਨੇ ਬੁੱਧ ਮੱਤ ਬਖਸ਼ੀ ਤੇ ਅੱਜ ਅਸੀਂ ਜਿਹੜਾ ਵਾ ਇਹਨਾਂ ਰਾਜਨੀਤਿਕ ਦੀਆਂ ਪਾਰਟੀਆਂ ਦੇ ਉੱਤੋਂ ਉੱਤੋਂ ਉੱਪਰੋਂ ਉੱਠ ਕੇ ਆਪਣੇ ਤੇ ਆਮ ਲੋਕਾਂ ਦੇ ਭਲੇ ਵਾਸਤੇ ਜਿਹੜਾ ਉਹ ਸੰਘਰਸ਼ ਦਾ ਜਿਹੜਾ ਮੈਦਾਨ ਜਿਹੜਾ ਉਹ ਮੱਲਿਆ ਵਾ। ਚੜ੍ਹਦੀ ਕਲਾ ਦੇ ਵਿੱਚ ਆ। ਸੱਤ ਮਹੀਨੇ ਤੇ ਸਤਾਰਾਂ ਅਠਾਰਾਂ ਦਿਨ ਹੋ ਗਏ, ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜੀ ਆ ਸੰਗਤ ਜਿਹੜੀ ਆ ਆਪਣੀ ਵਾਰੀ ਦੇ ਨਾਲ ਆਈ ਜਾਂਦੀ ਆ, ਵਾਰੀ ਦੇ ਨਾਲ ਜਾਈ ਜਾਂਦੀ ਆ। ਇੱਥੇ ਲੰਗਰ ਦੇ ਵਿੱਚ ਇਸ ਵੇਲੇ ਖੜ੍ਹੇ ਆ, ਸੈਂਕੜੇ ਬੰਦੇ ਹਜ਼ਾਰਾਂ ਦੀ ਤਾਦਾਦ ਦੇ ਤਾਂ ਆਪਣੇ ਤਾਂ ਲੰਗਰ ਛਕਦੇ ਹੀ ਛਕਦੇ ਨੇ, ਤੇ ਸੈਂਕੜੇ ਬੰਦੇ ਇੱਥੇ ਜਿਹੜੀਆਂ ਲਾਗੇ ਫੈਕਟਰੀਆਂ ਵਾ, ਉਹ ਫੈਕਟਰੀਆਂ 'ਚ ਕੰਮ ਕਰਨ ਵਾਲੇ ਬਹੁਤ ਸਾਰੇ ਡਰਾਈਵਰ ਵੀਰ ਨੇ ਤੇ ਲਾਗਲੇ ਲਾਗਲੇ ਪਿੰਡਾਂ ਤੋਂ ਵੀ ਬੱਚੇ ਤੇ ਆ ਕੇ ਲੋਕਲ ਜਿਹੜੇ ਲੋਕ ਨੇ ਉਹ ਵੀ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕਦੇ ਨੇ। ਇਹ ਸਭ ਉਸ ਮਾਲਕ ਦੀ ਰਜ਼ਾ।
ਹਾਂਜੀ, ਇਹ ਨੇ ਜ਼ਿਲ੍ਹਾ ਪ੍ਰਧਾਨ ਜਿਹੜੇ ਇੱਥੇ ਲੰਗਰ ਦੇ ਇੰਚਾਰਜ। ਜੇ ਇਹਦੀ ਮੰਨ ਲਓ ਅੱਜ ਤੁਸੀਂ ਆਪਣੀ ਕਿ ਵੀ ਅਸੀਂ ਜਿਹੜਾ ਲੰਗਰ ਆ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਚੱਲ ਰਿਹਾ, ਪਹਿਲਾਂ ਹੋਰ ਇੱਥੇ ਜਦੋਂ ਤੇਰਾਂ ਤਰੀਕ ਨੂੰ ਚੱਲ ਰਹੇ ਸੀ, ਬੜੇ ਲੋਕ ਆ ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਬੜੇ ਲੋਕ ਦਾਨੀ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੋ ਤੁਹਾਡੇ ਲੰਗਰ 'ਚ ਕਮੀਆਂ ਵਾ, ਜਿਸ ਚੀਜ਼ ਦੀ ਲੋੜ ਆ, ਜਿਵੇਂ ਪਾਣੀ ਦਾ ਇੱਥੇ ਮਤਲਬ ਆਰਓ ਖਰਾਬ ਆ, ਪਾਣੀ ਦਾ ਪ੍ਰਬੰਧ ਘੱਟ ਆ, ਤੇ ਕੀ ਜਿਹੜੀ ਪਿੱਛੇ ਸੰਗਤ ਆ ਉਹਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਇਹ ਸਾ- ਆਪਣੇ ਇਤਿਹਾਸ ਤੋਂ ਜੇ ਪਿੱਛੋਂ ਲੈ ਲਈਏ ਕਿ ਸਾਡਾ ਇਤਿਹਾਸ ਜਿਹੜਾ ਵਾ ਉਹ ਸਾਡਾ ਵਿਰਸਾ ਜਿਹੜਾ ਬਹੁਤ ਅਮੀਰ ਆ ਅਮੀਰ ਆ।
ਉੱਚੀ ਬੋਲੋ।
ਸਾਡਾ ਇਤਿਹਾਸ ਹੀ ਉਹ ਵੀ ਅਸੀਂ ਸੰਘਰਸ਼ਾਂ ਦੇ ਵਿੱਚ ਨਿਕਲੀ ਕੌਮ ਆ। ਇਹ ਬੰਦਾ ਸਿੰਘ ਬਹਾਦਰ ਦੇ ਵਾਰਸ ਆ ਅਸੀਂ, ਜਿਹਨੇ ਜ਼ਮੀਨਾਂ ਦੇ ਸਾਨੂੰ ਵਾਰਸ ਬਣਾਇਆ ਸੀ। ਤੇ ਇਹ ਜਿਹੜੇ ਲੰਗ- ਸੰਘਰਸ਼ ਹੁੰਦੇ ਆ, ਲੰਗਰ ਹੁੰਦੇ ਆ, ਇਹ ਲੋਕਾਂ ਦੇ ਸਹਿਯੋਗ ਨਾਲ ਚੱਲਦੇ ਆ। ਪਹਿਲਾਂ ਵੀ ਅੰਦੋਲਨ ਲੜਿਆ ਵਾ ਤੇ ਲੰਗਰਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਆਈ। ਤੇ ਹੁਣ ਵੀ ਇੱਥੇ ਘੱਟੋ ਘੱਟ ਵੀ ਤੇ ਸਾਡੇ ਲੰਗਰ ਤੇ ਤੰਦੂਰ ਵਾਲਾ ਲੰਗਰ ਕਰਕੇ ਮਸ਼ਹੂਰ ਲੰਗਰ ਆ ਸ਼ੰਭੂ ਬਾਰਡਰ ਤੇ, ਇੱਥੇ ਘੱਟੋ ਘੱਟ ਤਾਂ ਡੇਢ ਕੁਇੰਟਲ ਜਿਹੜਾ ਆਟਾ ਵਾ ਰੋਜ਼ ਜਿਹੜਾ ਪੱਕਦਾ, ਵੱਧ ਵੀ ਪੱਕਦਾ ਵਾ, ਪਰ ਬਾਕੀ ਲੰਗਰਾਂ ਤੇ ਵੀ ਉਹ ਪੱਕਦਾ ਹੋਊਗਾ।
ਹਾਂਜੀ ਪ੍ਰਧਾਨ ਜੀ, ਜਿੱਦਾਂ ਕਹਿੰਦੇ ਵੀ ਡੇਢ ਕੁਆਂਟਲ ਆਟਾ ਪੱਕਦਾ, ਜਿਹੜਾ ਡੇਢ ਕੁਆਂਟਲ ਆਟਾ ਪੱਕਦਾ ਉਹਦੇ ਵਿੱਚ ਮੈਂ ਤਜਰਬੇ ਨਾਲ ਆਪਣੇ ਨਾਲ ਕਹਿੰਦਾ ਕਿ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਲੰਗਰ ਛਕ ਲੈਂਦੇ ਆ। ਪਰ ਜਿਹੜਾ ਬੀਜੇਪੀ ਦਾ ਲੀਡਰ ਆ ਰਵਨੀਤ ਬਿੱਟੂ, ਉਹ ਕਹਿੰਦਾ ਕਿ ਦੋ ਤਿੰਨ ਹੀ ਕਿਸਾਨ ਬੈਠੇ ਆ, ਜ਼ਿਆਦਾ ਕੁਝ ਹੈ ਨਹੀਂ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਲਗਭਗ ਦੋ ਸੌ ਦਿਨ ਤੋਂ ਪਾਰ ਹੋ ਚੁੱਕਿਆ ਸ਼ੰਭੂ ਦੇ ਬਾਰਡਰਾਂ ਤੇ ਬੈਠਿਆਂ, ਖਨੌਰੀ ਦੇ ਬਾਰਡਰਾਂ ਤੇ ਬੈਠਿਆਂ।
ਇਹ ਜਿਹੜੇ ਲੰਗਰ ਚੱਲਦੇ ਆ, ਬਾਬੇ ਨਾਨਕ ਦੀ ਦੇਣ ਆ। ਵੀਹ ਰੁਪਏ ਵਾਲਾ ਲੰਗਰ ਜਦੋਂ ਚੱਲਦਾ ਵਾ, ਉਦੋਂ ਤੋਂ ਲੈ ਕੇ ਅੱਜ ਤੱਕ ਜਦੋਂ ਅਸੀਂ ਲੰਗਰ ਦਾ ਨਾਮ ਦੇ ਦਈਦਾ ਨਾ, ਤੇ ਕਦੇ ਵੀ ਅਸੀਂ ਵੇਖਿਆ ਵੀ ਇਹਨਾਂ ਚੀਜ਼ਾਂ ਦੇ ਵਿੱਚ ਥੋੜ ਨਹੀਂ ਆਉਂਦੀ। ਇਹ ਜਿਹੜੇ ਲੰਗਰ ਚੱਲਦੇ, ਇਹ ਇਕੱਲੇ ਮੋਰਚੇ ਵਾਸਤੇ ਨਹੀਂ ਚੱਲਦੇ। ਇੱਥੇ ਜਿਹੜੇ ਲੰਗਰ ਚੱਲਦੇ ਆ, ਉਹਦੇ ਵਿੱਚ ਛਕਣ ਵਾਲੇ ਵੀ ਬਹੁਤ ਜ਼ਿਆਦਾ ਆ। ਸ਼ਹਿਰਾਂ ਤੋਂ ਲਾਗਲੇ ਬੰਨੇ ਜੋ ਵੀ ਫੈਕਟਰੀਆਂ, ਉਹ ਵੀ ਛਕਣ ਵਾਲੇ ਆ, ਤੇ ਇੱਥੇ ਦਾਨੀ ਵੀ ਬਹੁਤ ਤਗੜੇ ਆ। ਤੁਸੀਂ ਇੱਥੇ ਜਿਹੜਾ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ, ਉਹ ਇੱਕ ਦਿਨ ਬੈਠ ਕੇ ਦੇਖੇ ਇੱਥੇ, ਇੱਥੋਂ ਲੰਗਰ ਛਕ ਕੇ ਵੇਖੇ ਵੀ ਇੱਥੇ ਛਕਣ ਵਾਲੇ ਕਿੰਨੇ ਆ ਤੇ ਇੱਥੇ ਦਾਨੀ ਕਿੰਨੀ ਤਰ੍ਹਾਂ ਦੇ ਆ। ਕਦੇ ਵੀ ਬਾਬੇ ਨਾਨਕ ਦੇ ਲੰਗਰ ਦੇ ਵਿੱਚ ਥੋੜ ਨਹੀਂ ਆਈ, ਸ਼ੁਰੂ ਤੋਂ ਲੈ ਕੇ ਗਾਂਹ ਤੱਕ ਵੀ। ਦਿੱਲੀ ਦੇ ਵਿੱਚ ਵੀ ਤੇਰਾਂ ਮਹੀਨੇ ਬੈਠ ਕੇ ਜਦੋਂ ਉੱਥੇ ਲੰਗਰ ਚੱਲੇ, ਪੰਜਾਬ ਤੋਂ ਹਰਿਆਣੇ ਤੇ ਪੂਰੇ ਦੇਸ਼ ਭਰ ਦੇ ਵਿੱਚੋਂ ਸਾਰੀਆਂ ਸੰਗਤਾਂ ਉੱਥੇ ਗਈਆਂ। ਪਰ ਜਦੋਂ ਮੋਰਚਾ ਉੱਥੋਂ ਜਿੱਤ ਕੇ ਵਾਪਸ ਆਏ ਸੀ ਤੇ ਉੱਥੇ ਤਰਾਸਦੀ ਬਣੀ ਸੀ। ਉਹ ਲੋਕ ਯਾਦ ਕਰਦੇ ਸੀ ਵੀ ਇੱਥੇ ਪੰਜਾਬ ਦੀ ਧਰਤੀ ਤੋਂ, ਹਰਿਆਣੇ ਦੀ ਧਰਤੀ ਤੋਂ ਕਿਸਾਨ ਆਏ ਸੀ, ਜਿਨ੍ਹਾਂ ਨੇ ਅਤੁੱਟ ਲੰਗਰ ਵਰਤਾਏ, ਤੇ ਉਸੇ ਤਰ੍ਹਾਂ ਐਸ ਸ਼ੰਭੂ ਦੀ ਧਰਤੀ ਦੇ ਉੱਪਰ ਰੌਣਕ ਲੱਗੀ ਆ। ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਤੁਸੀਂ ਐਨ ਆਈ ਦੀਆਂ ਰੇਡਾਂ ਮਾਰ ਕੇ ਲੋਕਾਂ ਨੂੰ ਜਿੰਨਾ ਮਰਜ਼ੀ ਪਰੇਸ਼ਾਨ ਕਰ ਲਓ, ਹਰਿਆਣੇ ਦੀ ਧਰਤੀ ਦੇ ਉੱਤੇ ਬਹੁਤ ਜ਼ੁਲਮ ਕੀਤੇ ਸੀ, ਪਰ ਹਰਿਆਣੇ ਦੇ ਲੋਕਾਂ ਨੇ ਮੋਦੀ ਸਰਕਾਰ ਦੀ ਜੜ ਪੁੱਟ ਕੇ ਰੱਖ ਦੇਣੀ ਆ। ਇਹ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ, ਜਿਹੜੀ ਰੈਲੀ ਜਿਹੜੀ ਹੁਣ ਹੋਈ ਆ ਉੱਥੇ, ਤੇ ਅਗਲੇ ਦਿਨਾਂ ਦੇ ਵਿੱਚ ਹੋਣ ਵਾਲੀ ਰੈਲੀ ਦੇ ਵਿੱਚ ਸਾਬਤ ਹੋ ਜਾਊਗਾ ਵੀ ਮੋਦੀ ਸਰਕਾਰ ਜਿੰਨਾ ਮਰਜ਼ੀ ਦਬਾਉਣਾ ਚਾਹਵੇ ਕਿਸਾਨਾਂ ਨੂੰ, ਪਰ ਕਦੇ ਵੀ ਕਿਸਾਨ ਮਜ਼ਦੂਰ ਇਹ ਦੇਸ਼ ਦੇ ਲੋਕ ਦੱਬੇ ਨਹੀਂ ਰਹਿੰਦੇ, ਤੇ ਨਾ ਇਹਨਾਂ ਲੰਗਰਾਂ 'ਚ ਥੋੜ ਆਉਂਦੀ ਆ, ਨਾ ਮੋਰਚਿਆਂ 'ਚ ਥੋੜ ਆਉਂਦੀ ਆ। ਤੇ ਜਿੰਨਾ ਚਿਰ ਤੱਕ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਤੱਕ ਦੇਸ਼ ਦੇ ਲੋਕ ਦਿੱਲੀ ਦੇ ਵਿੱਚ ਪਹੁੰਚਣ ਲਈ ਤਤਪਰ ਤਿਆਰ ਬੈਠੇ ਆ। ਲੋਕ ਤਿਆਰ ਵਾ, ਲੋਕਾਂ ਨੇ ਰਸਤੇ ਬੰਦ ਨਹੀਂ ਕੀਤੇ, ਮੋਦੀ ਸਰਕਾਰ ਨੇ ਬੰਦ ਕੀਤੇ ਆ।
ਪਰ ਦਿੱਲੀ ਜਾਣ ਦੀ ਕੀ ਲੋੜ ਹੈ ਜੇ ਇੱਥੇ ਹੀ, ਕਿ ਦਿੱਲੀ ਜਾਣਾ ਤੁਹਾਡਾ ਕੋਈ ਅਣਖ ਦਾ ਸਵਾਲ ਆ?
ਵੇਖੋ ਜੀ, ਦਿੱਲੀ ਸਾਡੀ ਰਾਜਧਾਨੀ ਆ। ਜਦੋਂ ਅਸੀਂ ਕਹਿੰਦੇ ਆ ਵੀ ਲੋਕਤੰਤਰ ਲੋਕਤੰਤਰ ਆ ਇੱਥੇ, ਜੇ ਸਾਡਾ ਲੋਕਾਂ ਦਾ ਰਾਜ ਹੈ, ਇਹ ਲੋਕਤੰਤਰ ਆ, ਤੇ ਸਾਡਾ ਹੱਕ ਆ, ਅਸੀਂ ਆਪਣੀ ਆਵਾਜ਼ ਜਿਹੜੀ ਆ ਉਹ ਆਪਣੀ ਦੇਸ਼ ਦੀ ਰਾਜਧਾਨੀ ਤੇ ਰੱਖ ਸਕਦੇ ਆ। ਜਦੋਂ ਸਰਕਾਰ ਨੂੰ ਡਰ ਹੋਵੇ ਇਸ ਚੀਜ਼ ਦਾ, ਜੇ ਸਰਕਾਰ ਨੂੰ ਡਰ ਆਪਣੀਆਂ ਨਾਕਾਮੀਆਂ ਦਾ, ਉਹਨਾਂ ਨੇ ਸਾਨੂੰ ਪੰਜਾਬ ਦੀ ਧਰਤੀ ਦੇ ਸ਼ੰਭੂ ਦੇ ਉੱਪਰ ਇੱਥੇ ਡੱਕਿਆ ਵਾ। ਐਸ ਕਰਕੇ ਸਰਕਾਰ ਆਪਣੀਆਂ ਨਾਕਾਮੀਆਂ ਛੁਪਾਉਣ ਦੇ ਲਈ ਸਾਡੇ ਤੇ ਜ਼ੁਲਮ ਕਰ ਰਹੀ ਆ। ਇਥੋਂ ਸਾਬਤ ਹੁੰਦਾ ਵਾ ਵੀ ਅਸੀਂ ਦਿੱਲੀ ਦੇ ਧਰਤੀ ਤੇ ਕਿਉਂ ਜਾ ਰਹੇ ਆ, ਕਿਉਂਕਿ ਅਸੀਂ ਆਪਣੇ ਹੱਕਾਂ ਦੀ ਰਾਖੀ ਵਾਸਤੇ ਜਾ ਰਹੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ।